ਤਿਆਰ।
ਲਓ ਜੀ, ਫੇਸ ਕੁਆਲਿਟੀ ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ, ਗੋਲ ਸਿੰਗ, ਭਾਰਾ ਢਾਂਚਾ, ਪੂਰਾ ਵਜਨ ਲੋਡ, ਰਿੰਗ ਵਾਲਾ ਕਹਿ ਲਓ, ਠੀਕ ਹੈ ਜੀ, ਰਿੰਗ ਬਿਲਕੁਲ ਸਿੰਗ ਆ, ਬਿਲਕੁਲ ਮੋਟੀ ਧਾਰ ਆ ਫੱਟੀ ਵਾਲੀ।
ਰਿੰਗ ਸਿੰਗ ਸੰਧੂ ਸਾਹਿਬ ਇਹਨੂੰ ਕਹਿ ਸਕਦੇ ਆਪਾਂ, ਇੱਧਰ ਦੇਖੋ।
ਇਹ ਮਗਰਲੇ ਥਣ ਕਰੋ ਚੈੱਕ।
ਸੰਧੂ ਸਾਹਿਬ, ਗੱਲਾਂ ਕਰਨੀਆਂ ਸੌਖੀਆਂ, ਇਸ ਤਰ੍ਹਾਂ ਹੀਰੇ ਚਵਾਉਣੇ ਬੜੇ ਔਖੇ ਆ।
ਹਾਂ, ਆਹ ਦੇਖੋ ਜੀ,
ਇਹੋ ਜੀ ਝੜੀ 'ਚ ਜਿਹੜੀਆਂ ਕਰਮਾਂ ਵਾਲੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੋ ਦੇ ਚੱਲਣ ਡੀਆਂ ਨਾ, ਆਪੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦੇਣਾ ਜਦੋਂ ਹਰਿਆ ਪਿਆ।
ਬਸ ਬਸ ਬਈ।
ਹਾਂਜੀ,
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਹੋਣਾ ਕੋਲ ਆਇਆ ਦੋਸਤੋ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਅੱਜ ਵੀ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਤਿੰਨ ਮੱਝਾਂ ਦਿਖਾਉਣੀਆਂ ਨੇ, ਤਿੰਨੇ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ, ਨਾਲ ਪ੍ਰੋਪਰ ਤੁਹਾਨੂੰ ਬੱਚੇ ਦਿਖਾ ਦਿਆਂਗੇ। ਇਸ ਵਕਤ ਕਿੰਨੇ ਕਿੰਨੇ ਬੌਲੇ ਤੇ ਜਾਂ ਕਿੰਨੇ ਦੁੱਧ ਤੇ ਇਹ ਮੱਝਾਂ ਝੋਟੀਆਂ ਚੱਲ ਰਹੀਆਂ ਨੇ, ਪੂਰੀ ਡਿਟੇਲ ਤੇ ਚੱਲਾਂਗੇ। ਡੱਲ ਪਿੰਡ ਬਿਲਕੁਲ ਨੇੜੇ ਪਿੰਡ ਖਾਲੜਾ ਰਹਿ ਜਾਂਦਾ, ਠੀਕ ਹੈ ਜੀ। ਸੋ ਸਾਰੇ ਭਰਾਵਾਂ ਨੂੰ ਪਤਾ, ਭਿੱਖੀ ਪਿੰਡ ਵੀ ਇੱਥੋਂ ਕੋਈ ਦਸ ਕੁ ਕਿਲੋਮੀਟਰ ਦੀ ਸਾਰੀ ਦੂਰੀ ਆ। ਮਾੜੀ ਮੇਗਾ ਪਿੰਡ, ਵਾਂ ਤਾਰਾ ਸਿੰਘ, ਕਲਸੀਆਂ, ਖਾਲੜਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਡਲੀਰੀ ਪਿੰਡ ਲਾਗੇ ਆ। ਤੇ ਕੋਈ ਵੀ ਸੱਜਣ ਭਰਾ ਆਪਣਾ ਆਉਂਦਾ, ਠੀਕ ਹੈ ਜੀ, ਇਹ ਪਿੰਡ ਜਿਹੜੇ ਬਿਲਕੁਲ ਇਧਰ ਬਾਰਡਰ ਦੇ ਏਰੀਏ ਦੇ ਆ, ਨਾਲ ਲੱਗਦੇ ਆ, ਠੀਕ ਹੈ ਜੀ, ਸਰਹੱਦੀ ਪਿੰਡ ਆ। ਤੇ ਅੱਜ ਤਿੰਨ ਮੱਝਾਂ ਨੇ, ਬਾਕੀ ਤਰੀਕ ਅੱਜ ਦੋਸਤੋ ਇਕੱਤੀ ਅਗਸਤ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ, ਠੀਕ ਠਾਕ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ, ਹੋਰ ਠੀਕ ਠਾਕ?
ਹਾਂਜੀ, ਚੱਲੀ ਜਾਂਦਾ ਜੀ ਕੰਮ ਕਾਜ।
ਕਿਨ ਮਿਨ ਕਰਾਈ ਜਾਂਦੇ ਫਿਰ ਹੈ?
ਕਿਵੇਂ ਮੈਂ ਸੰਧੂ ਸਾਹਿਬ ਯਾਰ ਕੀ ਦੇ ਰੱਬ ਹੀ ਕਰੋਪ ਹੋ ਗਿਆ ਤੇ ਹਾਂ ਸਾਰੇ ਪਾਸੇ ਹੀ ਮੰਦੇ ਹਾਲ ਆ।
ਹਾਂ ਬਸ ਬਸ ਵੀ ਸਾਰੇ ਬੰਨੇ ਬੁਰੇ, ਹਾਂ ਬਿਲਕੁਲ ਮੰਦੇ ਹਾਲ ਆ ਜੀ, ਬਿਲਕੁਲ ਵੀਰੇ।
ਹਾਂਜੀ ਹਾਂ,
ਤੇ ਚਲੋ ਮਾਲਕ ਆਪਾਂ ਤਾਂ ਕਹਿੰਦੇ ਵੀ ਛੇਤੀ ਛੇਤੀ ਵਧੀਆ ਕੋਈ ਹਾਲਾਤ ਸੁਖਾਲੇ ਬਣੇ ਹਨ।
ਇਹ ਸੰਧੂ ਸਾਹਿਬ ਕੁਦਰਤੀ ਮਾਰ ਆ ਨਾ। ਮੰਨ ਲਓ ਆਪਾਂ ਨਿੱਤ ਵੀਡੀਓ ਵੇਖਣੇ ਆ, ਕਿਸਾਨ ਸਰਕਾਰ ਦੀਆਂ ਮਾਰਾਂ ਤੋਂ ਬਚਦੇ ਆਉਂਦੇ ਆ, ਪਰ ਇਹ ਤੋਂ ਨਹੀਂ ਨਾ ਬਚਿਆ ਜਾਣਾ।
ਹਾਂ ਹੂੰ ਹੂੰ ਆਹ ਹਫ਼ਤਾ ਤੋਂ ਨਹੀਂ ਬਚਿਆ ਜਾਂਦਾ ਗਾ।
ਹਾਂ, ਇਹ ਕੁਦਰਤੀ ਆਫਤਾਂ, ਉਹ ਤੇ ਚਲੋ ਮਾੜੀ ਸਰਕਾਰ ਆ ਗਈ, ਚੰਗੀ ਆ ਗਈ, ਆਪਾਂ ਤੇ ਆਪਦੀ ਕਿਰਤ ਕਰਨੇ ਆ ਸਾਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰ ਆ ਜਦੋਂ ਕਿਸੇ ਦੀ ਫਸਲ ਨਾ ਰਹੀ, ਘਰ ਨਾ ਰਹੇ, ਅਗਲਾ ਜਾਊ ਕਿੱਥੇ?
ਹੂੰ ਜਾਊ ਕਿੱਥੇ?
ਮੰਦੇ ਹਾਲ ਆ ਸਾਰੇ ਬੰਨੇ।
ਬਿਲਕੁਲ ਜੀ ਬਿਲਕੁਲ।
ਹੂੰ
ਸੋ ਚਲੋ ਆਪਣੀ ਜਿਹੜੀ ਅਪੀਲ ਰਹਿੰਦੀ ਹੈ, ਬੇਨਤੀ ਰਹਿੰਦੀ ਆ ਵੱਧ ਤੋਂ ਵੱਧ।
ਸੰਧੂ ਸਾਹਿਬ, ਐਰਕੀ ਜਿਹੜੇ ਹਿਸਾਬ ਨਾਲ ਝੋਨਿਆਂ ਦੇ ਮੰਨ ਲਓ ਜਦੋਂ ਆਪਾਂ ਲਾਏ ਆ ਨਾ ਝੋਨੇ, ਝੋਨਿਆਂ ਦੇ ਇੰਨੇ ਟੌਰ ਹੀ ਜ਼ਿਆਦਾ ਝੋਨਾ ਨੱਬੇ ਨੱਬੇ ਹਜ਼ਾਰ ਦਾ, ਅੱਸੀ ਅੱਸੀ ਹਜ਼ਾਰ ਦਾ ਨਹੀਂ ਹੋਣਾ।
ਆਹ ਹੂੰ ਹੂੰ ਹੂੰ
ਤੇ ਹੁਣ ਜਿਹੜੇ ਹਿਸਾਬ ਨਾਲ ਬਾਰਿਸ਼ਾਂ ਪਈ ਜਾਂਦੀਆਂ, ਜਾਂ ਤੇ ਠੇਕੇ ਵੀ ਨਹੀਂ ਪੂਰੇ ਹੋਣੇ।
ਮਾਣਾ ਵੀ ਘਰ ਵੀ ਰੁੜ ਗਿਆ ਗੁਰਲਾਲ, ਕੀ ਗੱਲ ਕਰਨੀ ਆ, ਘਰ ਵੀ ਰੁੜ ਗਏ ਆ।
ਹੂੰ ਹਾਂ,
ਬਾਕੀ ਫਸਲਾਂ ਤਾਂ ਅਗਲੀ ਦਾ ਅਗਲੀ ਦਾ ਜਿਹੜਾ ਝਾਕ ਸੀਗੀ ਉਹ ਵੀ ਖਤਮ ਹੋ ਗਈ, ਪਤਾ ਨੀ ਕਿਵੇਂ ਸੈੱਟ ਕਰਕੇ ਅਗਲੀ ਜਿਹੜੀ।
ਵੀਡੀਓ ਆਉਂਦੀਆਂ ਐ, ਕੋਈ ਭਰਾ ਦਾ ਮੈਂ ਪੰਜਾਹ ਕਿੱਲੇ ਠੇਕੇ ਲਈ, ਕੋਈ ਆਂਦਾ ਮੈਂ ਦਸ ਲਈ, ਕੋਈ ਆਂਦਾ ਪੰਜ ਲਈ, ਇਹ ਪੱਲਿਓਂ ਪੈਣ ਵਾਲੀ ਗੱਲ ਆ।
ਬਿਲਕੁਲ
ਜਦੋਂ ਆਪਦਾ ਫਸਲ ਨਹੀਂ ਹੋਣਾ ਤੇ ਠੇਕੇ ਕਿੱਥੋਂ ਪੂਰੇ ਹੋਣੇ?
ਹਾਂ ਬਿਲਕੁਲ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਆਪਾਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਹਾਲਾਤ ਸੁਖਾਲੇ ਬਣਨ ਤੇ ਫਿਰ ਦੁਬਾਰਾ ਵਸੇਬੇ ਹੋਣ ਉਸ ਜਗ੍ਹਾ ਤੇ, ਠੀਕ ਹੈ ਜੀ।
ਹਾਂ,
ਤੇ ਆਓ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਗੁਰਲਾਲ ਇੱਥੋਂ ਸ਼ੁਰੂਆਤ ਕਰ ਲਾ ਮੱਝ ਦੀ ਵੀਰੇ, ਪੂਰੀ ਡਿਟੇਲ ਕਰਦੇ ਸਾਡੀ।
ਸ਼ੁਰੂਆਤ ਸੰਧੂ ਸਾਹਿਬ ਅੱਜ ਤਿੰਨ ਮੱਝਾਂ ਝੋਟੀਆਂ ਪਾਉ ਖਾਵਾਂਗੇ ਵੀਡੀਓ 'ਚ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨੇ ਚੰਗੇ ਦੁੱਧ ਤੇ ਚੱਲਣੀਆਂ।
ਸਾਰੀਆਂ ਸੂਈਆਂ ਆਪਣੇ ਕੋਲ ਨਾ? ਠੀਕ ਆ ਬਾਈ,
ਹਾਂ, ਵੀਡੀਓ ਦੇ ਵਿੱਚ ਹੀ ਆਪਾਂ ਨੇ ਜਿੰਨਾ ਜਿੰਨਾ ਦੁੱਧ ਦੱਸਾਂਗੇ, ਨਿਰੀ ਤੂੜੀ ਪੈਣ ਡਈ ਜੇ, ਕੋਈ ਮੰਨ ਲਓ ਹਰਿਆਣੀ ਆਉਣ ਡਿਆ, ਚਾਰ ਪੰਜ ਦਿਨ ਹੋ ਗਏ ਬਾਰਿਸ਼ ਪਈ ਜਾਂਦੀ ਇਸ ਤਰ੍ਹਾਂ ਹੀ।
ਬਿਲਕੁਲ।
ਜਿੰਨਾ ਦੁੱਧ ਆਪਣੇ ਘਰੇ ਆ, ਦੋ ਟਾਈਮ ਤਿੰਨ ਟਾਈਮ ਅਗਲਾ ਤਸੱਲੀ ਕਰੇ। ਜੇ ਆਨਲਾਈਨ ਮੰਗਾਉਂਦਾ ਕਿਲੋ ਕਿਲੋ ਘੱਟ ਮੰਨ ਕੇ ਮੰਗਾ ਲੇ।
ਹੂੰ ਹੂੰ
ਜੇ ਕੋਈ ਝੜੀ ਜਾਉਂਦਾ, ਜਿੰਨਾ ਦੁੱਧ ਦੱਸਿਆ ਜੇ ਤੋਂ ਘੱਟ ਨਿਕਲੇ ਪੰਜ ਹਜ਼ਾਰ ਦਾ ਖਰਚਾ ਅਗਲੇ ਦਾ ਦਸ ਮੋੜਾਂਗੇ।
ਹੂੰ ਠੀਕ ਆ, ਬਿਲਕੁਲ।
ਕੱਚੀ ਗੱਲ ਨਹੀਂ ਕਰਨੀ।
ਲਓ ਵੀ ਜਿੰਨਾ ਦੁੱਧ ਦੋਸਤੋ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ, ਦੋ ਟਾਈਮ ਚਲੋ, ਤਿੰਨ ਟਾਈਮ ਚਲੋ।
ਸੰਧੂ ਸੰਧੂ ਸਾਹਿਬ ਭਾਵੇਂ ਕੋਈ ਦਸ ਦਿਨ ਜਿਉਂਦਾ ਰਵੇ ਆਪਣੇ ਘਰੇ।
ਸ਼ੁਰੂਆਤ ਕਰਦੇ ਆ। ਆ
ਇਹ ਮੱਝ ਪਰਸੋਂ ਦੀ ਤੀਜਾ ਸੂਆ ਸੂਈ ਜੇ, ਪਰਸੋਂ ਤੜਕੇ ਦੀ ਬਾਰਾਂ ਕਿਲੋ ਬੋਲਾ ਇਹਦੇ ਥੱਲੇ ਤਿਆਰ ਜੇ, ਆ ਕੱਟਾ ਜੇ ਮਗਰ, ਹਾਂ ਨਾੜੂ ਨਾਲ ਆ ਜੇ ਬੱਚੇ ਦਾ।
ਪਰਸੋਂ ਦੀ ਮੱਝ ਸੂਈ ਆ। ਠੀਕ ਆ ਵੀਰੇ। ਮਗਰ ਕੱਟਾ ਨਾੜੂ ਨਾਲ ਆ।
ਵੇਖੋ ਬਾਰਾਂ ਕਿਲੋ ਸੰਧੂ ਸਾਹਿਬ ਕੰਡੇ ਵਾਲਾ, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਗਿਆਰਾਂ ਦੇ ਮੰਗਾਵੇ।
ਦਸ ਕਿਲੋ ਜਾਂ ਬਾਰਾਂ ਕਿਲੋ? ਬਾਰਾਂ ਕਿਲੋ। ਲਓ ਵੀ ਕੱਟਾ ਮਗਰ ਆ ਗਿਆ ਹਨਾ, ਕੱਟਾ ਮਗਰ ਤੇ ਬਾਰਾਂ ਕਿਲੋ।
ਹਾਂ ਮਗਰ ਕੱਟਾ, ਦੋ ਦੇ ਮਗਰ ਕੱਟੇ, ਇੱਕ ਦੇ ਮਗਰ ਕੱਟੀ ਏ।
ਵੀ ਕਮਾਲ ਆ, ਬਾਕੀ ਸਟਾਰਟਿੰਗ ਹੀ ਕਰਮ ਵਾਲੀ ਹੈ, ਐਂਡ ਲਾਤੀ ਹੈ।
ਸੰਧੂ ਸਾਹਿਬ ਇਹ ਪੰਦਰਾਂ ਕਿਲੋ ਵਾਲਾ ਨਗੀਨਾ ਏ, ਇਹਨੇ ਦੂਜੇ ਸੂਏ ਪੰਦਰਾਂ ਕਿਲੋ ਤੋਂ ਚਵਾਇਆ, ਹੁਣ ਬਾਰਾਂ ਕਿਲੋ ਬੋਲਾ, ਤੀਜਾ ਸੂਆ ਬਾਰਾਂ ਕਿਲੋ ਬੋਲਾ ਤਿਆਰ।
ਠੀਕ ਆ। ਇਸ ਵਕਤ ਤੀਜਾ ਸੂਆ। ਲਓ ਜੀ, ਫੇਸ ਕੁਆਲਿਟੀ ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ। ਗੋਲ ਸਿੰਗ, ਭਾਰਾ ਢਾਂਚਾ, ਪੂਰਾ ਵਜਨ ਲੋਡ, ਰਿੰਗ ਵਾਲਾ ਕਹਿ ਲਓ, ਠੀਕ ਹੈ ਜੀ, ਰਿੰਗ ਬਿਲਕੁਲ ਸਿੰਗ ਆ, ਬਹੁਤ ਵਧੀਆ।
ਰਿੰਗ ਸਿੰਘ ਸੰਧੂ ਸਾਹਿਬ ਨੂੰ ਕਹਿ ਸਕਦੇ ਆਪਾਂ। ਇੱਧਰ ਦੇਖੋ,
ਠੀਕ ਆ ਜੀ।
ਵੇਖੋ ਫਿਰ ਪਿੱਠ ਪੁੜਾ
ਪਿੱਠ ਪੁੜਾ ਮੇਰਾ ਵੀਰ ਚੰਗੀ ਤਸੱਲੀ ਨਾਲ ਦਿਖਾ ਦਿਓ, ਬਹੁਤ ਸੋਹਣਾ ਪਿੱਠ ਪੁੜਾ, ਸਿੰਗਲ ਹੱਡੀ।
ਸੰਧੂ ਸਾਹਿਬ, ਇਹੋ ਜਿਹੇ ਥਣ ਲੇਵੇ ਦੱਸਦੇ ਕਿੰਨਾ ਦੁੱਧ ਚਵਾਉਣਾ ਡੰਗਰ ਨੇ।
ਹਾਂ, ਆਹ ਦੇਖੋ ਜੀ,
ਇਹੋ ਜਿਹੀ ਝੜੀ 'ਚ ਜਿਹੜੀਆਂ ਕਰਮਾਂ ਵਾਲੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਦੇ ਚੱਲਣ ਡੀਆਂ, ਉਹਨਾਂ ਆਪੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦੇਣਾ ਜਦੋਂ ਹਰਿਆ ਪਿਆ।
ਬਸ ਬਸ ਬਈ।
ਹਾਂਜੀ
ਲਓ ਵੀ ਕਰੋ ਚੈੱਕ। ਕਾਫੀ ਸੋਹਣੀ ਹਾਈਟ ਲੈਂਥ ਆ, ਮੈਂ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਆ।
ਸੰਧੂ ਸਾਹਿਬ ਸਟਾਰਟਿੰਗ ਤੋਂ ਪਤਾ ਲੱਗ ਜਾਂਦਾ ਡੰਗਰ ਦਾ ਕਿੰਨੇ ਕੁ ਤੇ ਚੱਲਣਾ, ਫਿਰ ਜੱਡਾ ਕੱਦ ਵਜਣਾ ਤਾਂ ਇੱਧਰ ਦੇਖੋ ਠੰਡੀ ਧੀਰੀ ਜੋ ਮਰਜ਼ੀ ਦੇਈ ਜਾਓ, ਨਹੀਂ ਐਡਾ ਡੰਗਰ ਹੋਣ ਲੱਗ ਨਹੀਂ ਆਉਣ ਦਿੰਦਾ।
ਹੂੰ, ਆਹ ਕਰੋ ਗੱਲ, ਬਸ ਬਸ। ਲਓ ਵੀ ਮੂੰਹ ਦੀ ਬਿਲਕੁਲ ਪੋਲੀ ਆ, ਠੀਕ ਆ, ਕੱਚੀ ਆ, ਮੂੰਹ ਦੀ ਪੋਲੀ ਆ।
ਮੂੰਹ ਦੀ ਪੋਲੀ ਸੰਧੂ ਸਾਹਿਬ ਚਵਾਈ 'ਚ ਵੀ ਰੂੰ ਵਰਗੀਆਂ।
ਗੁਰਲਾਲ ਐ ਨੂੰ ਇੱਕ ਵਾਰੀ ਥੋੜਾ ਲੱਗ ਗਿਆ, ਹੋਰ ਘੁਮਾ ਦੇ।
ਹਾਂ
ਲਓ ਵੀ ਬਾਰਾਂ ਕਿਲੋ ਦੋਸਤੋ ਸਟਾਰਟਿੰਗ ਆ, ਤੀਜਾ ਸੂਆ, ਪਰਸੋਂ ਦੀ ਸੂਈ ਆ। ਹਵਾਨੇ ਚੱਡੇ ਦੀ ਮੇਰੇ ਭਰਾ ਆਪ ਤੁਸੀਂ ਮਾਰੋ ਝਾਤ, ਬਹੁਤ ਖੂਬਸੂਰਤ, ਇੱਕ ਸਾਰ ਬਿਲਕੁਲ ਪੱਧਰ ਲੇਵਾ ਬੈਕ ਸਾਈਡ ਤੋਂ। ਆਹ ਦੇਖੋ।
ਸੰਧੂ ਸਾਹਿਬ ਪੰਜ ਵਜੇ ਦੀ ਚਵਾਈ ਸਵੇਰ ਦੀ, ਸ਼ਾਮਾਂ ਨੂੰ ਤੇ ਐਚ ਐਫ ਵੜਾ ਮੰਨ ਜਾਂਦੀਆਂ ਕਰਮਾਂ ਵਾਲੀਆਂ ਦੇ।
ਹੂੰ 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 ਵੀ ਮੈਂ ਹੈ ਮੱਝ ਦੁੱਧ ਵਾਲੀ ਹੈ ਚੰਗੀ, ਪੰਦਰਾਂ ਚੌਦਾਂ ਲੀਟਰ।
ਹਾਂਜੀ
ਚਲੋ ਹੁਣ ਤੇਰਾਂ ਬਾਰਾਂ ਕਿਲੋ ਆ ਤੇ ਪੰਦਰਾਂ ਚੌਦਾਂ ਲੀਟਰ ਨੂੰ ਕੀ ਆਂਦਾ
ਹਾਂ ਬਾਰਾਂ ਕਿਲੋ ਸੰਧੂ ਸਾਹਿਬ ਜਦੋਂ ਮੰਨ ਲਓ ਡੰਗਰ ਤਾਜ਼ਾ ਸੁੰਦਾ ਨਾ, ਜਿਹੜੇ ਮੰਨ ਲਓ ਪਾਰਕੂ ਵੀਰ ਆ ਸਾਰੀ ਦਿਹਾੜੀ ਇਹੋ ਧੰਦਾ ਹੈ ਆਪਣਾ, ਦਾ ਸਟਾਰਟਿੰਗ ਤੋਂ ਪਤਾ ਲੱਗ ਜਾਂਦਾ ਕਿਹੜਾ ਡੰਗਰ ਕਿੱਥੇ ਰਹਿਣਾ।
ਆ। ਆ ਬਿਲਕੁਲ, ਬਸ ਜੀ ਬਸ।
ਹਾਂ
ਲਓ ਵੀ ਮੇਰੇ ਭਰਾਵੋ, ਬਾਕੀ ਮੱਝ ਚੰਗੀ ਆ, ਬਿਲਕੁਲ ਬੰਦ ਲੇਵਾ, ਫਿੱਟ ਲੇਵਾ, ਐਨ ਬਿਲਕੁਲ ਨਿੱਗਰ ਹਵਾਨੇ ਚੱਡੇ ਦੇ ਵਿੱਚ ਆ। ਇਧਰੋਂ ਥੋੜਾ ਲੱਗ ਤੁਹਾਨੂੰ ਵਿਖਾ ਦਈਏ।
ਚਵਾਈ ਸੰਧੂ ਸਾਹਿਬ ਰੂੰ ਵਰਗੀ ਆ, ਆਪਾਂ ਧਾਰਾਂ ਮੰਗਾ ਕੇ ਵਿਖਾ ਦਿੰਨੇ ਆ ਵਿੱਚ।
ਆ ਲਓ ਵੀ ਕਰੋ ਚੈੱਕ।
ਇਧਰ ਦੇਖੋ ਨਾੜ,
ਆ ਲਓ ਵੀ ਮੈਪ ਹੀ ਬਣਿਆ ਪਿਆ, ਨਕਸ਼ਾ ਹੀ ਹੈ ਨਾ।
ਕੈਮਰੇ ਤੋਂ ਡਰਦੀ ਖੜਾ ਆ। ਇਧਰ ਆ ਕਰਮਾ ਕੇ,
ਲਓ ਵੀ ਠੀਕ ਆ, ਤੇ ਮੋਟੀ ਧਾਰ ਆ, ਬਾਕੀ ਚਵਾਈ ਜਿਹੜੀ ਆ ਬਿਲਕੁਲ ਪੋਲੀ, ਬਾਰਾਂ ਕਿਲੋ ਹੋਣਾ ਇਸ ਵਕਤ, ਬੋਲਾ ਬੋਲਾ। ਕੋਈ ਵੀ ਸੱਜਣ ਆਪਦਾ ਬਿਲਕੁਲ ਬੇਧੜਕ ਟਾਈਮ ਤੋਂ ਟਾਈਮ ਕੱਢ ਕੇ ਤਸੱਲੀ ਕਰੇ। ਆਹ ਦੇਖੋ ਵੀ,
ਇਧਰ ਦੇਖੋ ਇਹ ਨਾ ਉਹ ਗਾਂਹ ਜਾਂਦੀ ਜੀ, ਇਧਰ ਦੇਖੋ।
ਲਓ ਵੀ, ਤੇ ਬੰਬੀ ਆ ਚੋਣ ਤਾਂ ਕਰਮ ਵਾਲੀ, ਕੰਧ ਟਪਾਤੀ ਫੜ ਕੇ ਲੈ ਆਹ ਲੈ, ਤੇ ਕੱਲੀਆਂ ਗੱਲਾਂ ਜਨ ਹੋਵੇ, ਕੰਧ ਟਪਾਤੀ ਫੜ ਕੇ।
ਹਾਂ ਇਧਰ ਦੇਖੋ
ਲਓ ਵੀ ਇਹ ਅਗਲੇ ਥਣਾਂ ਦੀ ਚਵਾਈ ਹੈ ਜੀ, ਠੀਕ ਆ। ਤੇ ਬਿਲਕੁਲ ਮੋਟੀ ਧਾਰ ਆ ਫੱਟੀ ਵਾਲੀ। ਇਹ ਮਗਰਲੇ ਥਣ ਕਰੋ ਚੈੱਕ।
ਸੰਧੂ ਸਾਹਿਬ ਗੱਲਾਂ ਕਰਨੀਆਂ ਸੌਖੀਆਂ, ਇਸ ਤਰ੍ਹਾਂ ਹੀਰੇ ਚਵਾਉਣੇ ਬੜੇ ਔਖੇ ਆ।
ਹਾਂ,
ਇਧਰ ਦੇਖੋ, ਭਾਵੇਂ ਪੰਜ ਡੰਗ ਦਸ ਡੰਗ ਅਗਲਾ ਤਸੱਲੀ ਕਰੇ ਮੇਰੇ ਘਰੇ।
ਠੀਕ ਆ, ਠੀਕ ਆ ਜੀ, ਠੀਕ ਆ। ਲੈ ਵੀ ਗੁਰਲਾਲ ਦਾ ਮੁੱਲ ਦੱਸ ਮੇਰਾ ਭਰਾ, ਦੇਣੀ ਕਿੰਨੇ ਦੀ ਆਪਾਂ?
ਇਧਰ ਦੇਖੋ, ਮੁੱਲ ਸੰਧੂ ਸਾਹਿਬ ਪਹਿਲੇ ਬਾਜ਼ਾਰਾਂ ਦੇ ਹਿਸਾਬ ਨਾਲ ਮੱਝ ਹੈਗੀ ਸੀ ਇੱਕ ਤੀਹ ਦੀ, ਵੇਚਦੇ ਵੀ ਰਹੇ ਆ ਤੇ ਬਾਹਰੋਂ ਖਰੀਦ ਰਹੇ ਆ।
ਹਾਂ, ਬਿਲਕੁਲ ਬਿਲਕੁਲ।
ਅੱਜ ਮੁੱਲ ਨਹੀਂ ਆਪਾਂ ਕਰਨੇ, ਆਪਾਂ ਕਰਨੇ ਹਾਂ ਨਾ ਹੀ, ਯੈਸ ਨੋ ਹੀ।
ਆ ਯੈਸ ਨੋ ਹੀ। ਹਾਂ
ਭਾਵੇਂ ਅਗਲਾ ਸਾਈ ਪਾ ਕੇ ਇੱਥੇ ਦਸ ਡੰਗ ਚੋਏ ਤਸੱਲੀ ਕਰੇ ਬਾਰਾਂ ਕਿੱਲੋ ਦੀ, ਜੇ ਆਨਲਾਈਨ ਮੰਗਾਉਂਦਾ ਫਿਰ ਗਿਆਰਾਂ।
ਹਾਂ ਹਾਂ, ਦਾ ਦੇ ਦਈਏ ਕਿੰਨੇ ਦੀ? ਯੈਸ ਨੋ ਵਾਲੀ ਗੱਲ ਦੱਸੋ।
ਯੈਸ ਨੋ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਕਰਾ ਲੇ ਇੱਕ ਤੀਹ, ਭਾਵੇਂ ਕਰਾ ਲੇ ਪੰਜੀ, ਭਾਵੇਂ ਕਰਾ ਲੇ ਵੀਹ, ਭਾਵੇਂ ਕਰਾ ਲੇ ਪੰਦਰਾਂ, ਇੱਕ ਬਾਰਾਂ ਦੀ ਦੇ ਦਈਏ।
ਆ ਆ ਆ ਇੱਕ ਬਾਰਾਂ ਦੀ, ਇੱਕ ਬਾਰਾਂ ਦੀ ਦੇ ਦੇ।
ਹਾਂ, ਇਹ ਹੋਰ ਕਰ ਦਈਏ ਇਧਰ ਇਸ ਤਰ੍ਹਾਂ ਹੀ ਦਿੰਦਾ ਨਹੀਂ ਕੋਈ ਬਾਹਰ।
ਕਰਦੇ ਵਿੱਚੋਂ ਦੀ ਲੈਸ ਤੇ। ਹਾਂ, ਕੋਈ ਗੱਲ ਨਹੀਂ, ਬਾਹਰ ਨਹੀਂ ਦਿੰਦਾ ਪਰ ਆਪਾਂ ਦੇ ਦਈਏ। ਚੱਲ ਦੇ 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 ਦੇ
ਹਾਂ, ਇੱਕ ਦਸ ਦੀ ਯੈਸ ਨੋ ਹੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ,
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਮੇਰੇ ਭਰਾਵੋ ਮੱਝ ਵੇਖੋ ਕਰਮਾਂ ਵਾਲੀ, ਠੀਕ ਆ ਜੀ।
ਇਧਰ ਦੇਖੋ ਹੀਰਾ।
ਪੂਰੀ ਵੱਡੀ ਮੱਝ ਆ ਤੇ ਸਟਾਰਟਿੰਗ ਹੀ ਕਰਮਾਂ ਵਾਲੀ ਇਹਦੀ ਮੁੱਕਦੀ ਕੀ ਨਦੀ ਆ ਕਰਮਾਂ ਵਾਲੀ, ਠੀਕ ਆ।
ਹਾਂ,
ਬਾਕੀ ਤੁਹਾਡੇ ਸਾਹਮਣੇ ਆ, ਪੂਰਾ ਭਰਾ ਕੇ ਤਸੱਲੀ ਕਰਾ ਦਿੱਤੀ ਆ।
ਦੋ ਢਾਈ ਢਾਈ ਕਿਲੋ ਮੱਝਾਂ ਦੀ ਗਾੜ ਹੈ ਸੰਧੂ ਸਾਹਿਬ ਇਹਨਾਂ ਦੀ।
ਇੱਧਰ ਗੁਰਲਾਲ ਆਪਣੇ ਕੋਲ ਸੈਕਿੰਡ ਨੰਬਰ ਤੇ ਝੋਟੀ ਆ ਗਈ ਆ।
ਇਹ ਸੰਧੂ ਸਾਹਿਬ ਝੋਟੀ ਪਹਿਲਾ ਸੂਆ ਜੀ, ਤੇਰਾਂ ਕਿਲੋ ਦੁੱਧ ਦੇ ਥੱਲੇ ਤਿਆਰ ਜੇ, ਜਿਸ ਤਰ੍ਹਾਂ ਕੋਈ ਮਰਜ਼ੀ ਤਸੱਲੀ ਕਰੇ।
ਠੀਕ ਹੈ ਵੀਰ। ਆ
ਅੱਜ ਲਿਆਂਦੀਆਂ ਤੋਹਫਾ ਹੀ ਆ
ਅੱਜ ਕਿੰਨਾ ਕਿੰਨਾ ਹੁਣ ਦੁੱਧ?
ਤੇਰਾਂ ਕਿਲੋ।
ਤੇਰਾਂ ਕਿਲੋ ਆ। ਕਿੰਨੇ ਦਿਨਾਂ ਦੀ ਸੂਈ?
ਹਾਂ, ਇਹਨੂੰ ਅੱਜ ਸੱਤ ਦਿਨ ਹੋ ਗਏ ਸੂਈ ਨੂੰ, ਆ ਬੱਚਾ ਜੇ ਇਹਦੇ ਮਗਰ।
ਲਓ ਜੀ, ਸੱਤ ਦਿਨ ਹੋ ਗਿਆ, ਮਗਰ ਇਹ ਬੱਚਾ ਕੱਟਾ ਇਹਦੇ ਵੀ।
ਹਾਂਜੀ, ਜਿਨ੍ਹਾਂ ਤੋਂ ਖਰੀਦੀ ਉਹਨਾਂ ਨੇ ਆਪਾਂ ਨੂੰ ਪਹਿਲਾ ਸੂਆ ਦੱਸ ਤੇਰਾਂ ਕਿਲੋ, ਸੱਤਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ।
ਲਓ ਜੀ, ਮਗਰ ਕੱਟਾ, ਤੇਰਾਂ ਕਿਲੋ। ਲਓ ਵੀ ਸੱਤਾਂ ਦਿਨਾਂ ਦੀ ਸੂਈ ਆ ਤੇ ਤੇਰਾਂ ਕਿਲੋ ਦੁੱਧ ਆ।
ਹਾਂ ਹਾਂਜੀ, ਆਪਾਂ ਉਹਨਾਂ ਨੇ ਪਹਿਲਾਂ ਦੱਸੀ, ਅਗਲਾ ਭਾਵੇਂ ਦੂਜੇ ਮੰਨ ਲੇ।
ਦੂਜਾ ਸੂਆ ਝੋਟੀ। ਲਓ ਵੀ, ਲਓ ਵੀ ਗੁਰਲਾਲ ਕਰੀ ਕਮਾਲ ਹੀ ਆਈ ਫਿਰ ਕਰਮ ਲਈ ਸੱਤਾਂ ਦਿਨਾਂ ਦੇ ਵਿੱਚ ਹੀ ਹੈ।
ਸੰਧੂ ਸਾਹਿਬ ਜੇ ਮੈਂ ਜਦੋਂ ਉਹਨਾਂ ਦੇ ਘਰੇ ਸ਼ਾਮੀ ਚੋਈ ਨਾ ਮੱਝ, ਸੌਦਾ ਹੋ ਗਿਆ ਸਾਡਾ, ਉਹਨਾਂ ਵੀਡੀਓ ਵੇਖਣੀ ਆ ਆਪਣੀ ਗੱਲ ਤੋਂ ਭਾਵੇਂ ਹੱਸਣ ਵੀ।
ਝੋਟੀ ਚੰਗੀ ਆ। ਆ ਆ
ਇਹਨੇ ਸੱਤ ਸਾਢੇ ਸੱਤ ਕਿਲੋ ਦੁੱਧ ਦਿੱਤਾ ਸ਼ਾਮੀ।
ਅੱਛਾ,
ਡੈਡੀ ਕਹਿੰਦਾ ਪੈਸੇ ਦੇ ਕੇ ਝੋਟੀ ਲੱਦੀ ਆ। ਮੈਂ ਕਿਹਾ ਜਿਹੜੇ ਹਿਸਾਬ ਨਾਲ ਇਹਦਾ ਸਰੀਰ ਆ, ਮੈਨੂੰ ਝੋਟੀ ਠਪਾਰੀ ਜਾਂਦੀ ਆ, ਸਵੇਰੇ ਫੇਰ ਚੋਈਏ।
ਅੱਛਾ, ਵੀ ਡੱਕੀ ਟਕਾਈ ਆ।
ਹਾਂ, ਉਹਨਾਂ ਹੀ ਇਹਨੇ ਸਵੇਰੇ ਦੇਤਾ।
ਹਾਂ,
ਤੇਰਾਂ ਕਿਲੋ ਦਾ ਦੁੱਧ ਬਾਹਰ ਆ, ਆਪਾਂ ਜੇ ਕੋਈ ਆਨਲਾਈਨ ਮੰਗਾਉਂਦਾ ਬਾਰਾਂ ਦੇ ਘੱਲਾਂਗੇ, ਤੇ ਇੱਥੇ ਚੋਂਦਾ ਤੇਰਾਂ ਹੀ ਚੋਵੇ।
ਹੂੰ, ਲਓ ਵੀ ਕਰੋ ਗੱਲ, ਠੀਕ ਆ ਜੀ। ਤੇਰਾਂ ਕਿਲੋ ਗੁਰਲਾਲ ਆਂਦਾ ਵੀ ਆਪਾਂ ਇੱਥੇ ਚਵਾ ਕੇ ਦੇਵਾਂਗੇ ਕਿਸੇ ਭਰਾ ਨੂੰ, ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ ਵੀ ਆਇਓ ਜ਼ਰੂਰ।
ਸੰਧੂ ਸਾਹਿਬ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਇਹੋ ਜਿਹੀ ਝੋਟੀ ਦਾ ਹਰਿਆਣੇ 'ਚ ਸੁਣਾਉਂਦੇ ਆ, ਇੱਕ ਸੱਠ ਇੱਕ ਸੱਤਰ।
ਹਾਂ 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 ਆ ਨਹੀਂ ਚੰਗੀ ਆ, ਸਿੰਗੀ ਸੁੰਗੀ ਵੀ ਸੋਹਣੀ ਆ।
ਮੁੱਲ ਵੇਖਿਓ ਦੁੱਧ ਦੇ ਹਿਸਾਬ ਨਾਲ ਮੁੱਲ ਵੇਖਿਓ ਝੋਟੀ ਦਾ।
ਹਾਂ, ਬਾਕੀ ਆ ਮੇਰੇ ਭਰਾ ਵੇਖੋ, ਇੱਕ ਵਾਰੀ ਥੋੜੀ ਝਾਤ ਮਰਵਾਉਣੀ ਆ ਤੁਹਾਨੂੰ ਲੱਗ ਗਿਓ। ਆਹ ਦੇਖੋ ਜੀ, ਸੋ ਲੇਵਾ ਥਣ ਵੇਖੋ ਮੇਰਾ ਭਰਾ, ਨਖੇੜ ਨਖੋੜ ਚੰਗਾ, ਉਹਨਾਂ ਗਾਹ ਤੇ ਉਹਨਾਂ ਪਿਛਾਂ। ਬਾਰਾਂ ਨਹੀਂ ਤੇਰਾਂ ਕਿਲੋ ਦੁੱਧ ਇਸ ਵਕਤ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ। ਝੋਟੀ ਬਹੁਤ ਪਿਆਰੀ ਆ, ਠੀਕ ਆ ਜੀ। ਜਿੰਨਾ ਜਿੰਨਾ ਕੋ ਤੁਸੀਂ ਸੇਵਾ ਕਰ ਲਓਗੇ, ਜਿੰਨੀ ਸੰਭਾਲ ਕਰ ਲਓਗੇ।
ਸੰਧੂ ਸਾਹਿਬ ਫਿਰ ਸਿੰਘ ਵੇਖੋ, ਥਣ ਲੇਵਾ ਬੇਲ ਕਿਸੇ ਪਾਸਿਓਂ ਨੀ ਝੋਟੀ ਖੁੰਜੀ।
ਲਓ ਵੀ ਛੋਟੇ ਸਿੰਗ ਆ, ਬਿਲਕੁਲ ਮੁੰਦਰੀ ਸਿੰਘ ਆ।
ਤੇ ਨਾਲੇ ਦੇਣ ਵੀ ਸੰਧੂ ਸਾਹਿਬ ਤੂੜੀ ਤੇ ਡਈਆਂ ਇਹਨਾਂ ਨਾਲ, ਅਜੇ ਕੋਈ ਹਰਿਆਣੇ ਪੈਣ ਡਿਆ।
ਹਾਂ, ਅਜੇ ਹਾਂ ਹਰਿਆ ਪੱਠਾ ਜਿੰਨਾ ਤੇ।
ਵੇਖੋ ਹੁਣ ਵੀ ਵੀਡੀਓ ਬਣ ਡਈ ਆ, ਮੀਂਹ ਪੈਣ ਡਿਆ।
ਬਿਲਕੁਲ ਜੀ ਬਿਲਕੁਲ। ਕਈ ਉਹੋ ਜਿਹੀਆਂ ਥਾਵਾਂ ਨੀਵੀਆਂ ਜਿੱਥੇ ਪੱਠੇ ਵੱਢੇ ਨਹੀਂ ਗਏ ਕਈ ਦਿਨਾਂ ਤੋਂ।
ਹਾਂ, ਮੌਸਮ ਸੰਧੂ ਸਾਹਿਬ ਇਹੋ ਜਿਹਾ ਹੋਇਆ ਪਿਆ, ਟਾਈਮ ਨਹੀਂ ਲੱਗਣ ਡਿਆ ਹਰੇ ਦਾ।
ਬਿਲਕੁਲ ਬਿਲਕੁਲ।
ਹਰੇ ਨਾਲੋਂ ਸਗੋਂ ਡੰਗਰ ਤੂੜੀ ਜ਼ਿਆਦੀ ਖਾਣ ਡਏ ਆ, ਉਹ ਲਿਆ ਕੇ ਕੁਦਰ ਕੇ ਗੋਹਾ ਜਿਹਾ ਬੰਦੇ ਜਾਂਦੇ ਆ।
ਆਹ ਬਿਲਕੁਲ ਜੀ ਬਿਲਕੁਲ। ਆ ਮਾਰੋ ਝਾਤ, ਠੀਕ ਆ ਜੀ। ਸੋ ਬਾਕੀ ਤੇਰਾਂ ਕਿਲੋ ਝੋਟੀ ਥੱਲੇ ਦੁੱਧ ਆ, ਦੂਜਾ ਸੂਆ ਝੋਟੀ, ਮਗਰ ਕਟਾ, ਬਹੁਤ ਖੂਬਸੂਰਤ।
ਸੰਧੂ ਸਾਹਿਬ ਇਹ ਵੇਚ ਕੇ ਆਪਾਂ ਵਪਾਰ ਨਹੀਂ ਛੱਡ ਦੇਣਾ ਵੀ ਮੰਨ ਲਓ ਅੱਜ ਇੰਨਾ ਦੱਸਾਂਗੇ ਤੇ ਨਿਕਲੂ ਕੁਛ, ਜਿਸ ਤਰ੍ਹਾਂ ਮਰਜ਼ੀ ਕੋਈ ਨਸ਼ਾ ਕਰੇ।
ਆਹ ਬਿਲਕੁਲ ਬਿਲਕੁਲ।
ਲਓ ਵੀ ਵੈਸੇ ਪਸ਼ੂ ਵੀ ਅਜੇ ਬੜੇ ਜਾਇਜ਼ ਰੇਟ ਦੇ ਵਿੱਚ ਆ, ਕਿਉਂਕਿ ਆਪਾਂ ਹਮੇਸ਼ਾ ਹੀ ਬੇਨਤੀ ਅਪੀਲ ਕਰਦੇ ਆਏ ਆ ਪਹਿਲਾਂ ਵੀ।
ਸੰਧੂ ਸਾਹਿਬ ਉਹਦੇ ਨਾਲ ਦੀ ਮੱਝ ਸਵਾ ਦੀ ਇੱਕ ਤੀਹ ਦੀ ਹੱਥ ਸੁੱਟਿਆ ਵੇਚ ਦੇਣੇ ਆ।
ਹਾਂ, ਜਿਹੋ ਜਿਹਾ ਹਿਸਾਬ ਕਿਤਾਬ ਬਣਿਆ ਆ, ਕੋਈ ਗੱਲ ਨਹੀਂ।
ਇਹਨੂੰ ਉਦੋਂ ਵੀ ਥੱਲੇ ਦੇਣਾ ਹੀ ਆਪਾਂ।
ਲਓ ਵੀ ਬੱਚਾ ਲਾ ਦਿੱਤਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਪੂਰੀ ਤਸੱਲੀ ਨਾਲ ਕੋਈ ਅੱਧਾ ਕਿਲੋ ਪਾਈਆ ਖੰਡ ਭਰਾ ਕੇ ਤਸੱਲੀ ਕਰਾ ਦਿੰਦੇ ਆ, ਕੁਛ ਨਹੀਂ ਹੋਏਗਾ ਫਿਰ।
ਹਾਂ ਇਹਦਾ ਇਧਰ ਦੇਖੋ ਸੰਧੂ ਸਾਹਿਬ, ਮੀਂਹ ਵਾਲੀ ਚਵਾਈ ਹੈ, ਇਧਰ ਦੇਖੋ।
ਹਾਂ ਲਓ ਜੀ, ਅਗਲੇ ਪਿਛਲੇ ਥਣਾਂ ਦੀ ਚੁਆਈ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ, ਤਸੱਲੀ ਦੇ ਨਾਲ ਕਰ ਲਓ ਚੈੱਕ। ਠੀਕ ਆ, ਓਕੇ। ਗੁਰਲਾਲ, ਕੀ ਮੰਗ ਕੀ ਡਿਮਾਂਡ ਕਰਦਾ ਜੀ?
ਮੰਗ ਸੰਧੂ ਸਾਹਿਬ ਇਹ ਵੀ ਇੱਕ ਦਸ ਦੀ ਦੇ ਦਈਏ।
ਜਾਇਜ਼ ਕਰਕੇ ਦੇ ਦੇ, ਹੁੰਦਾ ਵਿੱਚੋਂ ਥੋੜਾ ਬਹੁਤਾ, ਬਾਕੀ ਹੱਕ ਰੱਖਦੀ, ਝੋਟੀ ਚੰਗੀ ਖਰੀ ਆ।
ਦੁੱਧ ਜਾਨੂੰ ਵੀ ਭੰਨਣ ਡਈ ਜੀ ਅੱਜ।
ਆ ਮੈਂ ਨਾ ਵੀ ਉਹ ਤੋਂ ਵੀ ਟੱਪੀ ਪਈ ਹੈ, ਤੇਰਾਂ ਕਿਲੋ ਦੁੱਧ ਇਹਦੇ ਥੱਲੇ ਆ।
ਹਾਂ ਹਾਂਜੀ, ਇਹਦਾ ਸੰਧੂ ਸਾਹਿਬ ਸੌ ਨਹੀਂ ਦੋ ਸੌ ਨਹੀਂ ਛੱਡਣਾ, ਪੰਜ ਹਜ਼ਾਰ ਛੱਡ ਦਾਂਗੇ ਇੱਕ ਪੰਜ ਦੀ।
ਆ ਇੱਕ ਪੰਜ ਦੀ।
ਹਾਂਜੀ,
ਲਓ ਵੀ ਇੱਕ ਪੰਜ ਦੀ ਆ ਭਰਾਵੋ, ਜਿਹੜੇ ਪਾਸੇ ਮਰਜੀ ਬਹਿ ਬਹਿ ਕੇ ਚੁਆਈ ਕਰੀ ਚੱਲਿਆ ਜੀ।
ਨਸ਼ਾ ਜਿਸ ਤਰ੍ਹਾਂ ਮਰਜ਼ੀ ਕਰੇਗਾ,
ਤੇ ਠੰਡੀ ਮਿੱਠੀ ਆ, ਧੀਰੀ ਸੀਲ ਸਾਊ, ਤੇ ਬਾਕੀ ਨਿਰੀ ਬੰਬੀ।
ਇੱਕ ਪੰਜ ਦੀ ਦੇ ਦਾਂਗੇ।
ਵੇਖੋ ਸਾਰ ਨਾਲ ਕਰਮ ਵਾਲੀ ਲੇਵਾ ਲਾਈ ਫਿਰਦੀ ਆ ਬੈਕ ਸਾਈਡ ਤੇ। ਹਾਈਟ ਕਦ ਵੀ ਸੋਹਣਾ ਝੋਟੀ ਦਾ, ਮਗਰ ਕੱਟਾ ਆ ਗਿਆ ਪੂਰਾ, ਤੁਸੀਂ ਵੇਖੋਗੇ ਜੰਮਿਆ ਪਲਿਆ ਮਗਰ ਕੱਟਾ
ਸੰਧੂ ਸਾਹਿਬ ਜੇ ਜਾਇਜ਼ ਲਈਆਂ ਤੇ ਜਾਇਜ਼ ਹੀ ਦੇਣੀਆਂ ਐ।
ਆ।
ਦੁੱਧ ਦੇ ਹਿਸਾਬ ਨਾਲ ਝੋਟੀ ਇੱਕ ਪੰਦਰਾਂ ਦੀ ਵਿਕਦੀ, ਵੀਹ ਦੀ ਵਿਕਦੀ ਆ, ਪਰ ਇਹ ਮੁੱਲ ਜਿਹੜੇ ਪਾਏ ਆ ਲੈਣੇ ਆ।
ਹੂੰ ਬਸ ਅੱਗੇ ਗੁਰਲਾਲ ਇੱਕ ਨੀਲੀ ਰਾਵੀ ਦੇ ਵਿੱਚ ਆਪਣੇ ਕੋਲ ਇਹ ਮੱਝ ਆ ਗਈ ਆ।
ਇਹ ਸੰਧੂ ਸਾਹਿਬ ਦੂਜਾ ਸੂਆ ਜੇ, ਮਗਰ ਕੱਟੀ ਜੇ ਅੱਜ ਬਾਰਾਂ ਤੇਰਾਂ ਦਿਨਾਂ ਦਾ ਸੂਆ ਜੇ।
ਠੀਕ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਏ ਆ, ਮਗਰ ਕੱਟੀ ਆ ਫੀਮੇਲ, ਬਾਰਾਂ ਤੇਰਾਂ ਦਿਨਾਂ ਦੀ ਸੂਈ ਏ।
ਹਾਂਜੀ,
ਦੁੱਧ ਕਿੰਨਾ?
ਦੁੱਧ ਬਾਰਾਂ ਕਿਲੋ।
ਬਾਰਾਂ ਕਿਲੋ। ਅੱਜ ਬਾਰਾਂ ਕਿਲੋ ਤੋਂ ਥੱਲੇ ਫਿਰ ਕੋਈ ਨਹੀਂ ਆਉਣ ਦਿੱਤੀ।
ਹਾਂਜੀ ਸੰਧੂ ਸਾਹਿਬ ਅੱਜ ਨਗੀਨੇ ਹੀ ਆ
ਆ ਕਰੋ ਗੱਲ। ਲਓ ਵੀ ਬਾਰਾਂ ਕਿਲੋ ਦੁੱਧ ਦੋਸਤੋ ਦੇ ਥੱਲੇ ਇਸ ਵਕਤ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਤੀਜਾ ਕੁ ਸੂਆ
ਨਾ ਸੰਧੂ ਸਾਹਿਬ, ਉਹਨਾਂ ਦੂਜਾ ਦੱਸਿਆ ਮਾਲਕਾਂ ਨੇ, ਹੋ ਸਕਦਾ ਤੀਜਾ ਹੀ ਹੋਵੇ।
ਉਹਨਾਂ ਦੱਸਿਆ, ਦੂਜਾ ਆਪਾਂ ਤੀਜਾ ਮੰਨ ਕੇ ਦੇ ਦਈਏ,
ਹਾਂ ਹਾਂ, ਮੁੰਡਾ ਮੇਰੇ ਨਾਲ ਪੜਦਾ ਰਿਹਾ, ਖਾਲੜੇ ਦੀ ਤੋਂ ਖਰੀਦੀ ਆਪਾਂ।
ਫੇਰ ਕਾਹਦਾ ਝੂਠ ਅਗਲੇ ਦਾ।
ਉਹਨੇ ਗੁਰਲਾਲ ਦੂਜੇ ਸੂਏ ਸੂਈ, ਬਾਰਾਂ ਕਿਲੋ ਦੁੱਧ ਹੀ।
ਆ ਆਵਾਜ਼ ਮਾਰ ਕੇ ਦਿੱਤੀ ਜਿਵੇਂ ਸੱਜਣ ਸੀ ਬੰਦਾ ਵੀ ਆ ਜਾ।
ਫੋਨ ਲਾ ਕੇ ਸੰਧੂ ਸਾਹਿਬ ਨੇ ਦਿੱਤੀ ਝੋਟੀ ਆਪਾਂ ਨੂੰ, ਵੀਡੀਓ ਉਹਨਾਂ ਵੇਖ ਲੈਣੀ, ਇਹ ਚ ਕਿਹੜਾ ਗੋਲਾ ਰਹਿਣਾ।
ਠੀਕ ਆ। ਲਓ ਵੀ ਮੱਝ ਕੱਦ ਹਾਈਟ ਦੋਸਤੋ ਵੱਡੀ ਆ, ਜਿਵੇਂ ਨੀਲੀ ਰਾਵੀ ਦੀਆਂ ਮੱਝਾਂ ਆਪਾਂ ਕਹਿੰਦਾ ਬਹੁਤੀਆਂ ਛੋਟੀਆਂ ਦਰਮਿਆਨੀਆਂ ਦੇਖਦੇ ਆ।
ਇਹ ਖਾਲੜੇ ਏਰੀਏ ਦੀ ਜੰਪਲ ਜੇ।
ਖਾਲੜੇ ਦੀ ਜੰਮੀ ਪਲੀ ਆ, ਸਿੰਗਲ ਹੱਡੀ ਆ ਉੱਤੋਂ, ਬਿਲਕੁਲ ਇੱਕ ਸਾਰ ਲੇਵੇ, ਕੋਈ ਇੱਥੇ ਆ ਕੇ ਨਹੀਂ ਮੇਰਾ ਵੀਰ ਕਹੂਗਾ ਬਾਈ ਆ ਕੋਈ ਸਾਈਡ ਆ ਜਾਂ ਕੋਈ ਰੌਲਾ ਰੱਪਾ।
ਹਾਂਜੀ ਹਾਂ,
ਠੀਕ ਆ, ਚੰਗੇ ਸੁਥਰੇ ਪਸ਼ੂ ਆ, ਸਾਫ ਆ ਬਿਲਕੁਲ, ਬਿੱਲੀ ਮਣਕੀ ਅੱਖ, ਸਟੇਟ ਬਿਲਕੁਲ ਨੱਕ ਨੂੰ ਪੜਾ ਆਉਂਦਾ।
ਇਧਰ ਦੇਖੋ
ਠੀਕ ਆ, ਇਧਰੋਂ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਤੇ ਆਹ ਵਿਰਲ ਵੰਡ, ਇਹ ਗੈਪ ਸਪੇਸ ਆ।
ਸੰਧੂ ਸਾਹਿਬ, ਇਹ ਨਹੀਂ ਵੀ ਜੇ ਦੁੱਧ ਵਾਲੇ ਚੋਣ ਚ ਘਰੂੜ ਹੋਣਗੀਆਂ, ਚਵਾਈ ਐ ਪੋਲੀ ਸਾਰੀਆਂ ਦੀ।
ਆਹ ਆਹ ਲਓ ਵੀ, ਸੋ ਬਹੁਤ ਵਧੀਆ ਦੋਸਤੋ, ਪੈਸੇ ਕਿਸੇ ਭਰਾ ਨੇ ਖਰਚ ਕਰਨੇ ਤੇ ਚੰਗਾ ਪਸ਼ੂ ਤੁਹਾਨੂੰ ਲੈ ਕੇ ਜਾਓਗੇ। ਚੰਗੀ ਆ ਮੱਝ, ਵੱਡੇ ਕੱਦ ਕਾਠ ਦੇ ਵਿੱਚ, ਢਾਂਚਾ ਢੂੰਚਾ ਚੰਗਾ, ਮਗਰ ਕੱਟੀ ਆ।
ਇਹ ਸੰਧੂ ਸਾਹਿਬ ਜੇ ਕਿਸੇ ਨੀਲੀ ਦਾ ਚਾਅ ਪੂਰਾ ਕਰਨਾ ਤਾਂ ਨੀਲੀ ਦਾ ਕਰ ਸਕਦਾ।
ਹਾਂ ਨਹੀਂ ਨਹੀਂ ਪੂਰਾ ਜ਼ਰੂਰ ਕਰਨਾ ਚਾਹੀਦਾ ਜੀ।
ਥਾਂ ਲੇਵਾ ਦਾ ਵੇਖੋ, ਕਿਸੇ ਵੀ ਤਿੰਨਾਂ ਮੱਝਾਂ ਜੇ ਕਿਸੇ ਦੇ ਬਾਈ ਨਹੀਂ ਜੇ, ਐ ਪੱਧਰ ਲੇਵੇ ਜੇ, ਕੋਈ ਨਾ ਛਾਂਗ ਨਹੀਂ ਜੇ ਲੱਗੀ, ਇਹ ਨਹੀਂ ਵੀ ਪੰਜਵਾਂ ਥਾਂ ਲੱਗਾ ਜੇ ਵਿੱਚ ਦੇ ਉਹ ਜੇ ਜੇ।
ਆ ਆ ਚੌਰਸ ਲੇਵੇ ਆ ਕਰਮਾਂ ਵਾਲੀ ਨੂੰ। ਠੀਕ ਆ, ਲਓ ਵੀ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹਾਂ
ਆਹ ਦੇਖੋ ਜੀ, ਬਾਕੀ ਮੂੰਹ ਮਾਂ ਦੀਆਂ ਕੱਚੀਆਂ ਕਰਮਾਂ ਵਾਲੀਆਂ, ਠੀਕ ਹੈ, ਧਾਰ ਧੂਰ ਵੀ ਲੈਂਦੀਆਂ ਨੇ, ਮੂੰਹ ਮਾਂ ਵੀ ਫੜਾਉਂਦੀਆਂ ਨੇ, ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਜਾ ਜੇ।
ਹਾਂ, ਜਿਸ ਤਰ੍ਹਾਂ ਮਰਜ਼ੀ ਕੋਈ ਸੰਧੂ ਸਾਹਿਬ ਤਸੱਲੀ ਕਰੇ, ਆਣ ਕੇ ਪੈਸੇ ਦੇਣੇ ਅਗਲੇ।
ਆ
ਹਾਂ, ਭਾਵੇਂ ਚਾਰ ਡੰਗ ਪੰਜ ਡੰਗ, ਜਿੰਨੀ ਤਸੱਲੀ ਹੁੰਦੀ ਉਨੀ ਕਰੇ।
ਜੇ ਆਨਲਾਈਨ ਮੰਗਾਉਂਦਾ ਤੇ ਗਿਆਰਾਂ, ਇੱਥੇ ਚੋਂਦਾ ਬਾਰਾਂ।
ਹਾਂਜੀ, ਇੱਥੇ ਬਾਰਾਂ। ਵੀਡੀਓ ਕਾਲ ਤੇ ਚਵਾਲੇ ਭਾਵੇਂ ਆਣ ਕੇ ਚੋਲੇ, ਫਿਰ ਬਾਰਾਂ।
ਹਾਂ ਲੈ ਵੀ ਗੁਰਲਾਲ ਬਣਾ ਬਈ,
ਇਹ ਦੇਖੋ ਸੰਧੂ ਸਾਹਿਬ,
ਲਓ ਜੀ ਕਰੋ ਗੱਲ, ਠੀਕ ਆ ਜੀ।
ਖੇਡਦੀਆਂ ਤਾਂ ਨਹੀਂ ਬਜਰੀ ਵੇਖੋ।
ਹਾਂ ਸੋ ਕਹਿਣ ਵਾਲੀ ਗੱਲ ਹੀ ਕੋਈ ਨਹੀਂ, ਬਾਕੀ ਚਵਾਈ ਇਹੋ ਕਰਾ ਕੇ ਵਿਖਾਉਣ ਦਾ ਮਕਸਦ ਆ ਵੀ ਭੂਰ ਛੱਟਾ ਤੁਹਾਨੂੰ ਦਿਖਾ ਦਈਏ।
ਇਹ ਸੰਧੂ ਸਾਹਿਬ ਜਿਹੜੇ ਵੀਰ ਭਰਾ ਆਨਲਾਈਨ ਖਰੀਦਦੇ ਉਹਨਾਂ ਵਾਸਤੇ ਆ, ਵੀ ਇਸ ਤਰ੍ਹਾਂ ਉਹਦੇ ਥਾਂ ਚੈੱਕ ਕਰ ਸਕਦੇ ਆ।
ਬਿਲਕੁਲ।
ਹਾਂਜੀ,
ਗੁਰਲਾਲ ਡਿਮਾਂਡ ਕੀ ਮੁੱਲ?
ਨਵਾਨ ਸੰਧੂ ਸਾਹਿਬ ਸਾਰੇ ਵੱਡੇ ਵੜਦੇ ਨੇ, ਨਾ ਇੱਕ ਦਸ ਦੀ ਨਾ ਪੰਜ ਦੀ, ਸਾਰੀਆਂ ਕਹਾਣੀਆਂ ਇੱਕੋ ਖਤਮ ਕਰਕੇ ਇੱਕੋ ਲੱਖ ਵਰਗਾ ਹੀ, ਬਾਕੀ ਮੋੜ ਕੇ ਜੇਬ ਚ ਪਾਲਾ, ਲੱਖ ਚ ਛੋੜ ਹੋ ਜੂ।
ਸਾਰੇ ਕਹਾਣੀਆਂ ਖਤਮ ਕਰਕੇ ਇੱਕੋ ਇੱਕ ਗੱਲ, ਇੱਕ ਹੀ ਇੱਕ ਹੀ। ਆ ਲੈ ਵੀ ਮੋੜ ਕੇ ਪਵਾਏਗਾ ਜੇਬ ਚ।
ਹਾਂ,
ਲੈ ਵੀ ਲੱਖ ਦੋਸਤੋ ਲੈਣ ਦੇਣਾ ਵਿੱਚੋਂ ਗੁਰਲਾਲਾਂ ਦਾ ਵੀ ਮਰਜ਼ੀ ਨਾਲ ਵੀ ਛੋੜ ਇੱਕ ਹਜ਼ਾਰ ਹਜ਼ਾਰ ਹੀ ਮੋੜ ਕੇ ਪਵਾ ਦਈਏ ਜੇਬ ਚ ਫਿਰ।
ਲੱਖ ਦੇ ਵਿੱਚੋਂ ਮੋੜ ਦਾਂਗੇ, ਛੋੜ ਹਜ਼ਾਰ ਹੀ ਛੱਡ ਦਾਂਗੇ ਜਾ। ਲੈ
ਲਓ ਵੀ ਮੱਝ ਮੇਰੇ ਭਰਾਵੋ ਦਿਖਾਤੀ ਆ, ਮਗਰ ਕੱਟੀ ਆ, ਮਿੱਠੀ ਠੰਡੀ ਆ।
ਚੋ ਜਿੱਦਾਂ ਮਰਜ਼ੀ ਦੇਖੋ, ਕਰੋ ਤਸੱਲੀਆਂ ਜਿੰਨੀਆਂ ਹੁੰਦੀਆਂ ਕਰੋ।
ਆਹ ਦੇਖੋ, ਆਹ ਵੇਖੋ, ਅੱਜ ਤਾਂ ਜਾਂਦੀਆਂ ਇਧਰ ਨੂੰ ਪੂਰੀਆਂ ਹੈ।
ਹਾਂਜੀ ਸੰਧੂ ਸਾਹਿਬ, ਇਹ ਜਾਣੀਆਂ ਉਹਨੂੰ ਹੀ ਆ ਜਿੰਨਾ ਕੋਈ ਦਮ ਹੁੰਦਾ ਹੈ, ਹਾਰੀ ਸਾਰੀ ਨਹੀਂ ਜਾਂਦੀਆਂ।
ਅੱਜ ਤਾਂ ਫਿਰੋਜ਼ਪੁਰ ਨੂੰ ਮੇਰੇ ਵਾਲੇ ਪਾਸੇ ਘਲਾਤ ਜੇ। ਹਾਂ ਲੈ ਜੀ,
ਇੱਧਰ ਦੇਖੋ, ਹਾਰੀ ਸਾਰੀ ਨਹੀਂ ਜੇ ਇਸ ਤਰ੍ਹਾਂ ਬਹਿਣ ਦਿੰਦੀਆਂ, ਥਾਪੀਆਂ ਤੇ ਸਾਰੇ ਮਾਰੀ ਜਾਂਦੇ ਆ।
ਹਾਂ ਚਲ ਕਰੋ ਗੱਲ।
ਹਾਂ ਦੇਖੋ।
ਹਾਂ ਨਹੀਂ ਮੋਗੇ ਚ ਆਈਆਂ ਨੇ ਚੰਗੀਆਂ ਮੱਝਾਂ ਨੇ ਦੋਸਤੋ, ਬਾਰਾਂ ਬਾਰਾਂ ਕਿਲੋ ਤੋਂ ਸਾਰੀਆਂ ਬਾਹਰ ਬਾਹਰ ਆ।
ਹਾਂਜੀ,
ਪਸੰਦ ਆਈਆਂ ਮੇਰੇ ਭਰਾਵਾਂ ਨੂੰ, ਬਾਕੀ ਜਰੂਰ ਇੱਥੇ ਵਿਜ਼ਿਟ ਕਰੋ, ਆਣ ਕੇ ਆਪਣੀਆਂ ਚਵਾਈਆਂ ਕਰੋ, ਆਪਣੇ ਹੱਥੀਂ ਕਰੋ। ਲੈ ਵੀ ਗੁਰਲਾਲ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ
ਜਿਹੜੇ ਰੇਟ ਪਾਏ ਇਹਨਾਂ ਦੇ ਵਿੱਚੋਂ ਥੋੜੇ ਬਹੁਤੇ ਮਾਨਤਾ ਨਹੀਂ ਹੋਣਗੇ, ਤੇ ਤਸੱਲੀ ਜਿਸ ਤਰ੍ਹਾਂ ਕੋਈ ਅਰਜ਼ ਅਗਲਾ ਮਰਜ਼ੀ ਕਰੇ ਆਣ ਕੇ।
ਹਾਂ ਮਰਜ਼ੀ ਕਰੇ ਕਿ ਖੁੱਲੀਆਂ ਛੋਟਾਂ ਭੈਣ ਭਰਾਵਾਂ ਨੇ ਪੈਸੇ ਲਾਉਣੇ ਆ।
ਹਾਂਜੀ ਹਾਂ ਹਾਂਜੀ।
ਲੈ ਵੀ ਗੁਰਲਾਲ ਓਕੇ ਭਰਾ। ਸੋ ਦੋਸਤੋ ਇਹ ਅੱਜ ਐਨੀਮਲ ਦਿਖਾਉਣੇ ਸੀ ਤੁਹਾਨੂੰ, ਮੱਝਾਂ ਚੰਗੀਆਂ ਲੱਗੀਆਂ ਨੇ, ਬਾਕੀ ਸ਼ੇਅਰ ਤੁਸੀਂ ਕਰ ਹੀ ਦਿੰਦੇ ਹੋ, ਬਾਕੀ ਵੱਧ ਤੋਂ ਵੱਧ ਚਲੋ ਭੈਣ ਭਰਾ ਸਪੋਰਟ ਵੀ ਕਰਦੇ ਆ। ਧੰਨਵਾਦ ਸਾਰੇ ਵੀਰਾਂ ਦਾ, ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।